ਦੇਖੋ ਜੀ ਆ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈਗਾ ਉਸੇ ਜਿਹੜਾ ਹੈਗਾ ਸਾਡੀ ਸੀਰੀਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਕਲਾਨੋਵ ਦੇ ਵਿੱਚ ਆਏ ਹੈਗੇ ਅਸੀਂ ਜਿਹੜਾ ਹੈਗਾ ਪਬਲਿਕ ਦੇ ਜਿਹੜੇ ਨੁਮਾਇੰਦਿਆਂ ਨਾਲ ਹੈਗਾ ਪਬਲਿਕ ਰਿਪਰੈਜ਼ੈਂਟੇਟਿਵ ਹੈਗੇ ਜਨਰਲ ਪਬਲਿਕ ਨਾਲ ਅਸੀਂ ਜਿਹੜੀ ਹੈਗੀ ملاقات ਕੀਤੀ ਹੈਗੀ ਅਸੀਂ ਉਹਨਾਂ ਨੇ ਜਿਹੜੇ ਸਰਕਾਰ ਦੇ ਉਪਰਾਲੇ ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਦੱਸਿਆ ਹੈਗਾ ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵੱਖ-ਵੱਖ ਲੋਕਾਂ ਤੋਂ ਵੱਖ-ਵੱਖ ਅਲੱਗ-ਅਲੱਗ ਤਰੀਕੇ ਦੇ ਫੀਡਬੈਕ ਲੈਂਦੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ رابطہ ਕਾਰਜ ਕੀਤਾ ਹੈਗਾ ਜਿੱਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਹੈਗੀ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇਨਵੋਲ ਕਰ ਰਹੇ ਹੈਗੇ ਤੇ ਇੱਕ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਡੀਜੀ ਸਾਹਿਬ ਦੇ ਡਿਵੀਜ਼ਨ ਇਹ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਨੇ ਪਿਛਲੇ 10 ਦਿਨ ਦੇ ਵਿੱਚ ਬੀਐਫਆਰ ਜਿਹੜੀ ਹੈ ਜਿਹੜੀ ਹੈਗੀ ਦਰਜ ਕੀਤੀ ਹੈਗੀ ਜਿਹਦੇ ਚ ਅਸੀਂ ਜਿਹੜੇ ਹੈਗੇ ਨੈੱਟਵਰਕ ਫੈਬਲਵ ਉਸ ਫੈਬਲਵ ਗ੍ਰਫਤਾਰ ਕੀਤੇ ਹੈਗੇ ਸਾਡੀ ਜਿਹੜੀ ਮੁਹਿੰਮ ਜਾਰੀ ਰਹੇਗੀ ਬਾਕੀ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਅਤੇ ਪਬਲਿਕ ਦੇ ਨਾਲ ਵਾਪਸ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ ਇਹਦਾ ਆਯੋਜਨ ਅਸੀਂ ਲਗਾਤਾਰ ਕਰਦੇ ਹੈਗੇ ਸਾਡੀ ਵੱਖ-ਵੱਖ ਸਬਡੀਵਿਜ਼ਨਾਂ 'ਚ ਅਪਗ੍ਰਾਮ ਜਾਰੀ ਹਨ ਔਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਚਾਰੂਕ ਤੋਂ ਜਾਰੀ ਜਿਹੜਾ ਹੈਗਾ ਆ ਕਰਦੇ ਪਾਵਾਂਗੇ ਸਰ ਨਵੀਂ ਲੱਗ ਜੋ ਪਬਲਿਕ ਡਿਮਾਂਡ ਆ ਕੀ ਕੋਈ ਦੇਖੋ ਜੀ ਇਹਦੇ 'ਚ ਅਸੀਂ ਕੀ ਪੂਰੇ ਸੀਰੀਅਸ ਹੈਗੇ ਸਰਕਾਰ ਦਾ ਜਿਹੜਾ ਇਸ ਤੇ ਜਿਹੜਾ ਨਸ਼ੇ ਦੇ ਖਿਲਾਫ ਜੰਗ ਹੈ ਆ ਜਿਹੜੀ ਹੈਗੀ ਇੱਕ ਮੁਹਿੰਮ ਹੈ ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰਿਆਂਗੇ ਇੱਕ ਸਾਥ ਭਾਰਤਾਂ ਦੇ ਚਿੰਤਪਰਵ ਜਿਸੇ ਸ਼੍ਰੀਸ਼ਾਮ ਸੈਂਕੜੇ ਲੋਕੋ ਨੂੰ ਸੇਅਰ ਕਰ ਦਿੰਦੇ ਨੇ ਪੱਟ ਆਪਣਾ ਜਿਹੜਾ ਹੈਗਾ ਨਾ ਬਿਨਾ ਮੋਟਰਸਾਈਕਲ ਤੋਂ ਆਪਾਂਉਂਦੇ ਨੇ ਨੰਬਰ ਰਿਜਿਸਟਰਡ ਮੋਟਰਸਾਈਕਲ ਉਹ ਮੋਟਾ ਤੇ ਕੁਝ ਇਹਦੇ ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨਸ ਅਗੇ ਉਹ ਕੰਸਰਨਡ ਡੀਐਸਪੀ ਹਲਕਾ ਉਹ ਐਸਐਚਓ ਨੂੰ ਦੇ ਦਿੱਤੇ ਗਏ ਥੈਂਕ ਯੂ ਸਰ ਇੱਕ ਬੋਲਣ ਲਈ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਮੇਨ ਮਸਜਿਦ ਹੈਗਾ ਇੱਥੇ ਕਾਢੇ ਨਾਲ ਪਬਲਿਕ ਦਾ ਨਾਮ ਦਾ ਪਹੁੰਚ ਤੁਸੀਂ ਇਸ ਚੀਜ਼ ਨੂੰ ਜਾਣਦੇ ਹੋ ਨੇ ਕਿ ਪਬਲਿਕ ਦੇ বিনা ਪੁਲਿਸ ਨਿਸ਼ਚਲ ਵੀ ਕੁਝ ਜੇ ਮਨਾ ਪਾਉਂਦੇ ਨੇ ਉਹਨਾਂ ਦੇ ਵਿੱਚ ਇੱਕ ਮਿਨੀਮਮ ਜਿਹੜਾ ਹੈਗਾ ਆਪਾਂ ਕਹਿ ਸਕਦੇ ਆਂਗਾ ਉਹਨਾਂ ਦੇ ਵਿੱਚ ਸ਼ਿਵ ਨੂੰ ਆਪਣਾ ਕਰੀਏ ਐਂਡ ਸਾਡੀ ਸਕਸੈਸ ਦੇ ਵਿੱਚ ਆਪਾਂ ਇਸ ਏਡੀਏ ਨੂੰ ਬੜੀਆ ਤਰ੍ਹਾਂ ਰੋਸ਼ਨੀ ਹੈ ਇਹਨਾਂ ਨੂੰ ਆਪਾਂ ਏਡੀਏ ਨੂੰ ਅੱਗੇ ਲਿਜਾਣਾ ਹੈ ਤੋਂ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਆਪਾਂ ਮਾੜੇ ਇਨਸਾਨਾਂ ਨੂੰ ਥੱਲ ਪਾਉਣ ਵਾਸਤੇ ਆਪਾਂ ਕੰਮ ਕਰਦਾ ਅਜੇ ਚ ਤੁਹਾਡੀ ਬੜੀ ਲੋੜ ਹੈ ਕਿ ਹਮ ਐਂਡ ਅਸੀ ਜਿਹੜਾ ਹੈਗਾ ਪੂਰਤ ਕਰਦਾ ਹੈ एक मैं दसना चाहूँगा हाँ जो तो मैं ज्वाइन किया था। तो है मैं लगातार इस मुद्दे पर काम कर रहा है कोई भी कोई भी बंदा जिन्हें भी कोई भी जैन प्रॉब्लम है इस रिटिड तो इस अलावा तो जड़ी भी प्रॉब्लम हैगी उस अलावा तो वो कोई भी सुजैशन है कोई इन्फॉर्मेसन है तुम किसी दस मेरे ऑफिस के बीच आओ मैं मेरे ऑफिस मैं बैठता है तुम आओ अल करा अभी अस... अभी मीटिंग रखी गई है मीटिंग के नाते सारे ਨਸ਼ਾ ਦੇ ਖਿਲਾਫ ਜਿਹੜੀ ਇਹ ਮੀਟਿੰਗ ਹੈ ਜੀ ਇਹਦੇ ਵਿੱਚ ਸਰਪੰਚ ਸਹਿਬਾਨ ਜਿਨੇ ਪਤਵੰਤੇ ਸੱਜਣਾ ਸਰ ਇਹ ਬੁਲਾਏ ਗਏ ਆ ਨੇ ਇਹਨਾਂ ਨਾਲ ਸਰ ਅਸੀਂ ਅੱਗੇ ਪਹਿਲਾਂ ਵੀ ਮੀਟਿੰਗ ਕਰਦੇ ਰਹਿੰਦੇ ਆ ਜੀ ਨਸ਼ਾ ਦੇ ਖਿਲਾਫ ਜਿਹੜੀ ਵੀ ਕੋਈ ਐਕਟੀਵਿਟੀ ਹੁੰਦੀ ਆ ਇਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਉਹਦੇ ਰਿਕਾਰਡਿੰਗ ਸਾਨੂੰ ਪਹੁੰਚਾਉਂਦੇ ਆ ਤੇ ਇਹਨਾਂ ਤੇ ਕਾਰਵਾਈ ਕਰਦੇ ਆ ਸਰ ਇਹ ਹੈ ਕਿ ਜੋ ਸਾਈਬਰ ਕ੍ਰਾਈਮ ਹੈ ਉਹ ਬਹੁਤ ਜ਼ਿਆਦਾ ਵਾਪਰ ਰਿਹਾ ਹੈ ਤੇ ਜੋ ਹੈਲਪਲਾਈਨਸ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਵੱਲੋਂ ਚੱਲ ਰਹੀਆਂ ਨੇ ਉਹ ਉਹਨਾਂ ਨੂੰ ਤੁਸੀਂ ਉਹਦੇ ਤੇ ਆਪਣੀ ਕੰਪਲੇਂਟ ਜਿਹੜੀ ਹੈ ਪਾ ਸਕਦੇ ਹੋ ਕੋਈ ਵੀ ਆਪਣੀ ਪਰਸਨਲ ਇਨਫੋਰਮੇਸ਼ਨ ਜਿਹੜੀ ਹੈ ਉਹ ਸ਼ੇਅਰ ਨਹੀਂ ਕਰਨੀ ਕਿਸੇ ਦੇ ਨਾਲ ਅਗਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ 1930 ਤੇ ਤੁਸੀਂ ਆਪਣੀ ਕੰਪਲੇਂਟ ਜਿਹੜੀ ਹੈ ਦੇ ਸਕਦੇ ਸੈਕੰਡਲੀ